ਅੰਮ੍ਰਿਤਸਰ ਦੇ ਰੀਜਨਲ ਟਰਾਂਸਪੋਰਟ ਅਥਾਰਟੀ ਵਿਖੇ ਕੰਮ ਠੀਕ ਢੰਗ ਨਾਲ ਹੋ ਰਿਹਾ ਹੈ, ਕਿਉਂਕਿ ਕਾਗਜ਼ੀ ਕਾਰਵਾਈ ਤੋਂ ਹਟ ਕੇ ਕੰਪਿਊਟਰ ਰਾਹੀਂ ਕੰਮ ਹੋ ਰਿਹਾ ਹੈ। ਹਰ ਜਾਣਕਾਰੀ ਜਾਂ ਸ਼ਿਕਾਇਤ ਆਨਲਾਈਨ ਹੋ ਗਈ ਹੈ ਅਤੇ ਸਮਾਂ ਵੀ ਘੱਟ ਲੱਗਦਾ ਹੈ। ਅਥਾਰਟੀ ਦੇ ਸੈਕਟਰੀ ਅਰਸ਼ਦੀਪ ਸਿੰਘ ਲੁਬਾਣਾ ਨੇ ਸਾਡੀ ਟੀਮ ਨੂੰ ਆਪਣੇ ਵਿਭਾਗ ਦੇ ਕੰਮਾਂ ਬਾਰੇ ਦੱਸਿਆ।
ਸਿਆਲ ਲੈਫਟ ਤੇ ਉਹ ਫਿਰ ਕਈ ਜਲਦੀ ਕਰ ਲਓ ਨਾ, ਪਤਾ ਦੇ ਵਿੱਚ ਹਾਂਜੀ ਦੇਖੋ ਜੀ, ਪ੍ਰੋਸੀਜਰ ਇਹ ਇੱਕ ਪਬਲਿਕ ਡੀਲਿੰਗ ਦੇ ਰਿਗਾਰਡਿੰਗ ਇੱਕ ਆਫਿਸ ਹੈ, ਜਿੱਥੇ ਲਾਇਸੈਂਸਸ, ਆਰਸੀਜ਼ ਐਂਡ ਪਰਮਿਟਸ ਜਿਹੜੇ ਇਹਦੇ ਇਹਦੇ ਸੰਬੰਧੀ ਜਿਹੜਾ ਕੰਮਕਾਰ ਚੱਲਦਾ। ਉਹਦੇ ਸੰਬੰਧੀ ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਵੀ ਸਰਵਿਸਿਜ਼ ਨੇ, ਉਹ ਨੜਿੰਨਵੇਂ ਪਰਸੈਂਟ ਸਰਵਿਸਿਜ਼ ਸਾਰੀਆਂ ਹੀ ਆਲਮੋਸਟ ਔਨਲਾਈਨ ਨੇ ਔਰ ਔਨਲਾਈਨ ਕੋਈ ਵੀ ਬੰਦਾ ਪਰਿਵਾਹਨ ਵੈਬਸਾਈਟ ਤੇ ਯੂਟੀਲਾਈਜ਼ ਕਰਕੇ ਉੱਥੋਂ ਟਰੈਕ ਕਰ ਸਕਦਾ, ਉਹਦੇ ਤੇ ਅਪਲਾਈ ਕਰ ਸਕਦਾ, ਆਪਣਾ ਸਟੇਟਸ ਉਹਦੇ ਤੋਂ ਪਤਾ ਕਰ ਸਕਦਾ। ਔਰ ਇਸ ਤੋਂ ਸਿਵਾ ਜੇ ਕਿਸੇ ਵੀ ਤਰ੍ਹਾਂ ਦੀ ਅੜਚਨ ਆਉਂਦੀ ਹੈ, ਉਹ ਡੀਲਿੰਗ ਕਲਰਕ ਨਾਲ ਵੀ ਜਿਹੜਾ ਉਹ ਅਸਿਸਟੈਂਸ ਡੀਲਿੰਗ ਕਲਰਕ ਕੋਲ ਵੀ ਜਾਂ ਡਾਟਾ ਐਂਟਰੀ ਆਪਰੇਟਰ ਕੋਲ ਲੈ ਸਕਦੇ। ਵਰਕਿੰਗ ਦੇਖੋ ਜੋ ਡੀਸੀ ਆਫਿਸ ਜਿਹੜੇ EMPLOYEES union ਹੈ, ਉਹਨਾਂ ਨੇ ਸਟ੍ਰਾਈਕ ਕੀਤੀ ਹੋਈ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦਾ ਜਿਹੜਾ ਟਰਾਂਸਪੋਰਟ ਵਿਭਾਗ ਵੱਲੋਂ ਵੀ ਜਿਹੜਾ ਉਹਦੇ ਵਿੱਚ ਕਿਤੇ ਕਿਤੇ ਸਟ੍ਰਾਈਕ ਹੋਈ ਹੈ, ਬਟ ਅਸੀਂ ਇੱਥੇ ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਕੁ ਇਹਦੇ ਵਿੱਚ ਨਿਰਵਿਘਨ ਚੱਲ ਸਕੇ, ਤੋ ਹਰੇਕ ਐਂਗਲ ਜਿਹੜਾ ਉਹ ਦੇਖ ਕੇ ਚੱਲਣਾ ਪੈਂਦਾ ਤਾਂ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਏ। ਉਸ ਹਿਸਾਬ ਨਾਲ ਅਸੀਂ ਧਿਆਨ ਰੱਖੀਦਾ। ਨਹੀਂ, ਪੈਂਡੈਂਸੀਜ਼ ਜਿਹੜੀਆਂ ਉਹ ਬ- ਸਾਡੀਆਂ ਆਇਆ- ਮੈਂ ਜਿੰਨੀਆਂ ਉਹਦੇ ਵਿੱਚ ਆਬਜ਼ਰਵ ਕਰ ਸਕਦਾ, ਮੋਰ ਔਰ ਲੈਸ ਜਿੰਨਾ ਕੁ ਸਾਡੀ ਪਹਿਲੀ ਅ, ਚੱਲੀ ਆਉਂਦੀ ਹੈ, ਜੋ ਇੱਕ ਨੈਚੁਰਲ ਐਵਰੇਜ ਹੀ ਹੈ, ਉਹਦੇ ਇਰਦ ਗਿਰਦ ਹੀ ਹੈ। ਕੋਈ ਸਟ੍ਰਾਈਕ ਕਰਕੇ ਫਿਲਹਾਲ ਸਾਡੇ ਆਫਿਸ ਤੇ ਪੈਂਡੈਂਸੀ ਤੇ ਬਹੁਤ ਜ਼ਿਆਦਾ ਫਰਕ ਨਹੀਂ ਪਿਆ। ਹਾਂ, ਮਾਈਨਰ ਥੋੜ੍ਹਾ ਬਹੁਤ ਫਰਕ ਜਿਹੜਾ ਉਹ ਤੇ ਕਿਤੇ ਨਾ ਕਿਤੇ ਪੈਂਦਾ ਹੀ ਹੈ। ਇਹਦੇ 'ਚ ਇਹੀ ਹੈ ਜੀ, ਜਿਹੜੀ ਔਨਲਾਈਨ ਸਰਵਿਸਿਜ਼ ਹੈ, ਜਦੋਂ ਅਸੀਂ ਸਰਵਿਸਿਜ਼ ਔਨਲਾਈਨ ਕੀਤੀਆਂ ਹੋਈਆਂ ਤਾਂ ਪਬਲਿਕ ਨੂੰ ਮੇਰੀ ਇਹੀ ਅਪੀਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਸਰਵਿਸ ਜੇ ਅਪਲਾਈ ਕਰਨੀ, ਸਭ ਤੋਂ ਪਹਿਲੇ ਉਹਦੀ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ। ਔਰ ਔਨਲਾਈਨ ਪਰਿਵਾਹਨ ਪੋਰਟਲ ਤੇ ਹਰੇਕ ਸਰਵਿਸ ਦਾ ਐਗਜ਼ੈਕਟ ਦਿੱਤਾ ਹੋਇਆ, ਕਿਹੜੇ ਡਾਕੂਮੈਂਟਸ ਲੱਗਣੇ ਹੈ, ਕੀ ਉਹਦਾ ਵਰਕ ਫਲੋ ਹੈ, ਕਿੱਥੋਂ ਫਾਈਲ ਮੂਵ ਹੁੰਦੀ ਆ, ਕਿੱਥੇ ਜਾਣੀ, ਕਿੱਥੋਂ ਟਰੈਕ ਕਰਨੀ। ਸੋ ਔਨਲਾਈਨ ਜਿਹੜੀਆਂ ਸਰਵਿਸਿਜ਼ ਹੈ ਤਾਂ ਵੱਧ ਤੋਂ ਵੱਧ ਜਿਹੜਾ ਲਾਹਾ ਲਿਆ ਜਾਏ।
ਅਸੀਂ ਆਏ ਹਾਂ ਅੰਮ੍ਰਿਤਸਰ ਦੇ ਆਰਟੀਓ ਆਫਿਸ ਵਿੱਚ, ਜਿੱਥੇ ਕਿ ਦੇਖਿਆ ਗਿਆ ਕਿ ਵਰਕਿੰਗ ਬਹੁਤ ਸਮੂਥ ਚੱਲ ਰਹੀ ਹੈ। ਰਸ਼ ਵਗੈਰਾ ਕਿਸੇ ਟਾਈਮ ਤੇ ਹੁੰਦਾ ਸੀ, ਲੇਕਿਨ ਹੁਣ ਆਫਿਸਰਸ ਵਗੈਰਾ ਵੀ ਕਾਫੀ ਅ, ਵਧੀਆ ਤਰੀਕੇ ਨਾਲ ਕੰਮ ਕਰਦੇ ਪਏ ਹਨ, ਪੈਂਡੈਂਸੀਜ਼ ਨਹੀਂ ਨੇ। ਔਰ ਜਿਵੇਂ ਕਿ ਤੁਸੀਂ ਸੈਕਟਰੀ ਆਰਟੀਏ ਸਾਹਿਬ ਨੂੰ ਸੁਣਿਆ ਕਿ ਵਰਕਿੰਗ ਜਿਹੜੀ ਹੈਗੀ ਹੈ ਸਮੂਥ ਹੈ, ਵਧੀਆ ਚੱਲਦੀ ਪਈ ਹੈ ਔਰ ਪੈਂਡੈਂਸੀਜ਼ ਜਿਹੜੀਆਂ ਹੈਗੀਆਂ ਨੇ, ਜੋ ਥੋੜ੍ਹੇ ਬਹੁਤ ਸਿਸਟਮ ਕਰਕੇ ਹੈ, ਉਹੀ ਨੇ। ਵਧੀਆ ਲੱਗਾ ਇਹਨਾਂ ਨਾਲ ਗੱਲ ਕਰਕੇ ਔਰ ਇਹਨਾਂ ਨੇ ਕਾਫੀ ਚੰਗੀ ਤਰ੍ਹਾਂ ਗਾਈਡ ਵੀ ਕੀਤਾ ਕਿ ਲੋਕਲ ਪਬਲਿਕ ਨੂੰ ਕੋਈ ਦਿੱਕਤ ਅਗਰ ਹੋਵੇ ਤੇ ਉਹ ਸਿੱਧਾ ਉਹਨਾਂ ਨੂੰ ਵੀ ਮਿਲ ਸਕਦੇ ਹਨ ਔਰ ਪਬਲਿਕ ਨੂੰ ਮਿਲਦੇ ਹਨ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।